ਹਾਂਜੀ ਸਰ ਕੀ ਨਾਮ ਆਪਣਾ ਬਲਵਿੰਦਰ ਸਿੰਘ ਲੰਕੀ ਜੀ ਕੀ ਤੁਹਾਡਾ ਕੱਲ ਲੁੱਟਖੋਹ ਹੋਈ ਜਿਹੜੀ ਉਹਦੇ ਬਾਰੇ ਸਾਨੂੰ ਪੂਰੀ ਜਾਣਕਾਰੀ ਦਿਓ ਲੁੱਟਖੋਹ ਐਟਾਇਮ ਵੀ ਮੈਂ ਤਲਵਾਰੜੇ ਆਉਂਦੀ ਗੱਲ ਤੇ ਕਿੱਥੋਂ ਤੁਸੀਂ ਆ ਰਹੇ ਸੀਗੇ ਸਾਰਾ ਵਾਰਾ ਵੇਰਵਾ ਜਿਹੜਾ 4:30 ਵਜੇ ਟਾਈਮ ਤੇ ਮੈਂ ਉਹ ਗੱਲ ਸ਼ਾਮੀ ਅੱਛਾ ਸ਼ਾਮ ਦਾ ਤੇ ਮੈਂ ਇਥੋਂ ਆਪਣੇ ਘਰ ਜਾਣ ਛੱਡਣ ਗਿਆ ਸੀ ਤਲਵਾਰੜੇ ਉੱਥੇ ਛੱਡ ਗਿਆ ਮੈਂ ਵਾਪਸ ਆਉਣ ਰਿਹਾ ਸੀ ਹੂੰ ਤੇ ਜਦੋਂ ਮੈਂ ਆਇਆ ਤਲਵਾਰੜੇ ਦੇ ਉੱਤੇ ਉੱਲਾ ਪਰਨਾ ਠੇਕਾ ਆਪਣੇ ਉਹਦੇ ਥੋੜੇ ਪਿੱਛੇ ਬੈਠਾ ਸੀ ਆਪਣੇ ਤੁਰਿਆ ਜਾਂਦਾ ਸੀ ਬੰਦਾ ਉਹ ਮੈਨੂੰ ਕਹਿੰਦਾ ਵੀ ਸਭਾਨਪੁਰ ਜਾਣਾ ਮੈਂ ਉਹਨੂੰ ਤੁਰਦੇ ਤੁਰੇ ਮੈਂ ਕਿਹਾ ਉਹ ਅੱਡਾਈ ਉਹ ਮੈਨੇ ਅੰਦਰ ਨੂੰ ਬੋਲਿਆ ਇੱਧਰ ਨੂੰ ਅੰਦਰ ਨੂੰ ਤੇ ਦਲੋ ਤੇ ਦਲ ਨੂੰ ਨਾਲੋਂ ਇੱਕ ਜਨਾਨੀ ਇੱਕ ਬੰਦਾ ਮੈਨੂੰ ਆ ਕੇ ਕਹਿੰਦਾ ਖਲੋ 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 ਨਾਲ ਹੀ ਮੋਟਸਾਂ ਲਾਤਾ ਉਹਨੇ ਮੈਨੂੰ ਕਹਿੰਦਾ ਵੀ ਇਹ ਜਿਹੜੇ ਭਾਜੀ ਨੇ ਕਿ ਇਹਨਾਂ ਕੀ ਪੁੱਛਿਆ ਤੁਹਾਨੂੰ ਮੈਂ ਹਮਨੋ ਰਾ ਪੁੱਛਿਆ ਉਹਨੇ ਬਿਲਕੁਲ ਅੰਦਾ ਉਹ ਤੇ ਬਹੁਤ ਕਰਨੀਆ ਸੰਤ ਹੁਣ ਪਰ ਤੁਹਾਨੂੰ ਤੁਹਾਨੂੰ ਖਦਾਮਾ ਬੁਲਾ ਲਿਆ ਇਹ ਬੋਲਦੇ ਨਹੀਂ ਹੁੰਦੇ ਉਹ ਮੈਂ ਕਿਹਾ ਜਾਣਦੇ ਮੈਨੂੰ ਮੈਨੂੰ ਤੇਰੇ ਜਾਣਦੇ ਨਹੀਂ ਨਹੀਂ ਖਲੋ ਜਾ ਖਲੋ ਜਾ ਇੱਕ ਮਿੰਟ ਖਲੋ ਤੇ ਜਾਓ ਦੱਸੋ ਅਰੇ ਇਹ ਨਿੱਗਲ ਕਰਦੇ ਆ ਤੇ ਮਗਰ ਹੀ ਉਹ ਆ ਗਿਆ ਉੱਥੇ ਮੇਰੇ ਇੱਕ ਇਧਰ ਹੋ ਗਏ ਨੇ ਇੱਕ ਇਧਰ ਹੋ ਗਏ ਦੂਆ ਪਾਸੇ ਨਾਲ ਹੀ ਮੈਂ ਰੱਖਿਆ ਮੇਰੇ ਕੋਲ ਉਹ ਜਿਹੜਾ ਜਨਾਨੀ ਬੰਦਾ ਹੈ ਉਹਨੇ ਉਹਨੂੰ ਕੋਈ ਪੰਜਾ 500 ਕੱਢ ਕੇ ਫੜਾਤਾ ਮੇਰੇ ਮੋਰ ਸਾਥ ਤੁੰਗੇ ਉਨੇ ਜੋ ਫੜਾਤਾ ਦੇ ਉਹ ਮੈਨੂੰ ਮੇਰੇ ਦੌਰ ਬੋਰ ਪਹੋ ਗਿਆ ਮੈਨੂੰ ਪਤਾ ਹੀ ਨਹੀਂ ਲੱਗਣਦੇ ਪੈਸੇ ਇਹ 500 ਰੁਪਏ ਕਿਨੇ ਫੜਾਏ ਮਤਲਬ ਜਿਹੜਾ ਨਾਲ ਉਹਦੇ ਉਹਦੇ ਮੋਤਾ ਹੀ ਬੰਦਾ ਹੈ ਜਿਹੜਾ ਜਨਾਨੀ ਬੰਦਾ ਨਾਲੇ ਹਨਾ ਗਾਲ ਇਕੱਠੇ ਹਨ ਉਹਨੇ ਫੜਾਤਾ ਉਹਨੂੰ ਮਾਪੇ ਨੂੰ ਅੱਬਾ ਜੀ ਲੱਗਦਾ ਸੀ ਸੱਤੇ ਕਪੜਾ ਉਹ ਲੈ ਕੇ ਆਇਆ ਸੀ ਪਰ ਨਾ ਬੰਨਿਆ ਹੋਇਆ ਬੰਨਿਆ ਹੋਇਆ ਤੇ ਥੱਲੇ ਗਾਲ ਚ ਪਾਇਆ ਸੀ ਪਰ ਨਾ ਤੇ ਜੋ ਉਹਨੂੰ ਫੜਾਇਆ ਤੇ ਉਹਨੇ ਪੈਸਾ ਰੋੜ ਰੋੜ ਕੇ ਫਿਰ ਉਹਨੂੰ ਫੜਾਤਾ ਹੁੰਦਾ ਇਹ ਮੇਰੇ ਪਤਾ ਨਹੀਂ ਉਹਨੇ ਕੀ ਕੀਤਾ ਮੇਰਾ ਦਿਮਾਗ ਮੈਂ ਕੱਢ ਕੇ ਬਟਵਾਤੇ ਉਹ ਅਸਰ ਕੱਢਣ ਲੱਗਾ ਹੈ ਕੱਢਣ ਲੱਗਾ ਤੋਂ ਉਹਨਾਂ ਫੜ ਕੇ ਮਰਦਾ ਹੈ ਉਹ ਰੋ ਖਾਦ ਕੇ ਤੇ ਆਪ ਹੀ ਮਰ ਲਿਆ ਮੈਨੂੰ ਆਂਦੇ ਆ ਵੀ ਲਾ ਦੇ ਸ਼ਾਪ ਕਿਉਂਕਿ ਮੈਂ ਮੇਰੇ ਦਿਮਾਗ 'ਚ ਨਹੀਂ ਕੋਈ ਪਤਾ ਲੱਗਾ ਕੀ ਕਰਨਾ ਹੋ ਗਿਆ ਸੀ ਨਹੀਂ ਉਹਨਾਂ ਨੇ ਮੈਨੂੰ ਤੁਹਾਡੇ ਨੂੰ ਹੈਪੋਟਾਈਜ਼ ਕਰ ਦਿੱਤਾ ਬਸ ਉਹਨਾਂ ਨੇ ਮੈਨੂੰ ਐਕਰਾ ਉਤਵਾ ਦਿੱਤੀ ਗੱਡੀ ਪਾਟੀ ਪੁਰਾਣੀ ਉਹ ਫੜ ਕੇ ਉਹਦੇ ਵਿੱਚ ਪਤਾ ਨਹੀਂ ਕੀ ਜੀੜੀਆਂ ਦੋ ਕਰਕੇ ਉਹ ਜੁਰ ਕੇ ਬੰਨ ਗੁੰਨ ਕੇ ਅਨੇ ਆ ਲਾ ਨਵਾਲਜ ਬਨ ਕੇ ਦਿੰਦੇ ਸਾਰਾ ਸਮਾਂਤਰਾ ਉਹ ਚਟੜਮਾਲ ਹੀ ਬਿਲਕੁਲ ਲੱਗ ਉਹ ਬਨ ਬੋਨ ਤੇ ਗਾਂਦੇ ਜੀ ਮੈਨੂੰ ਦੇ ਦਿੱਤਾ ਮਨੂੰ ਆਂਦਾ ਪਾਲਾ ਜੀ ਮੈਨੂੰ ਨਹੀਂ ਪਤਾ ਲੱਗਾ ਉਹਨਾਂ ਦਾ ਬਲ ਵੀ ਕੀ ਖੰਡਾ ਨੇ ਕੀ ਨਹੀਂ ਕਿਧਰ ਨੂੰ ਮੈਂ ਚ ਉੱਪਰ ਨੋਟਸਾਲ ਚੱਕਿਆ ਘਰ ਆ ਗਿਆ ਉਹ ਸਮਝੀ ਲੈਣੇ ਰਾਜ ਮਾ ਉਹਨੇ ਲਈ ਮੈਨੂੰ ਪਤਾ ਇਹਨੂੰ ਪਤਾ ਹੀ ਨਹੀਂ ਲੱਗਾ ਕੀ ਦਾ ਘਰਾਂ ਦੇ ਮੁੰਡੇ ਮੰਜੇ ਤੇ ਬਹਿ ਕੇ ਮੈਂ ਸਾਰਾ ਵੇਖਿਆ ਉਹ ਜੀ ਚ ਜਾਓ ਸਮਾਨ ਉਹ ਦੋ ਕੀਟੀਆਂ ਨਿਕਲੀਆਂ ਖ਼ਬਰ ਪਾਤੀ ਕੁਛ ਵੀ ਨਹੀਂ ਉਹਦੇ ਕਿਸੇ ਪਾਸੇ ਕੁਛ ਨਹੀਂ ਤੁਹਾਡਾ ਕੀ ਕੀ ਨੁਕਸਾਨ ਹੋਇਆ ਬਟੂਏ ਜੀ ਕਿੰਨੇ ਪੈਸੇ ਸੀ ਤੇ ਹੋਰ ਕੀ ਨੁਕਸਾਨ ਹੋਇਆ ਬਟੂਏ ਜੀ ਮੇਰੇ 10 ਕੋਹ ਹਜ਼ਾਰ ਰੁਪਏ ਹੈ ਯਾਨੀ ਕਿ ਮੈਂ ਯਾਨੀ ਕੋ ਪੰਜ ਸਾਲ ਵੱਧ ਹੋਣਗੇ ਜਾਂ ਘੱਟ ਹੋਣਗੇ 10000 ਰੁਪਏ ਹੈ ਜੇ ਫੀਡ ਦੇਖ ਲਈ ਆ ਇਥੋਂ ਤੱਕ ਕੁਝ ਪਹਿਲਾਂ ਹਮਨੇ ਕਹੋਦੇ ਤੇ ਇੱਕ ਛਾਪ ਹੀ ਮੇਰੀ 40000 ਦੀ ਛਾਪ ਆਹ ਸੋਨੇ ਦੀ ਆਹ ਸੋਨੇ ਦੀ ਭਾਈ ਉਹ ਛਾਪ ਕੋਈ ਕਰਕੇ ਤੇ ਮੈਂ ਫਿਰ ਦਵਾ-ਦਵਾ ਇਥੋਂ ਭੱਜ ਜਾ ਮੋਟਰਸਾਈਕਲ ਉਸੇ ਟਾਈਮ ਚੱਕਿਆ ਦਵਾ ਆਖਿਆ ਤੇ ਮੈਂ ਇਧਰ ਉਧਰ ਪਜਾਮ ਵਾਲਾ ਪੈਨ ਲੱਗਾ ਪਈ ਹੋਇਆ ਕਿ ਨਹੀਂ ਮੈਂ ਘਰ ਆ ਗਿਆ ਵਾਪਸ ਤੇਰੇ ਇੱਥੋਂ ਜਾ ਕੇ ਇਧਰ ਉਧਰ ਦੇਖਦੇ ਰਹੇ ਮਤੇ ਨਾਲ ਜਾ ਉਹ ਕੈਮਰਾ ਮੇਹ ਦਿੱਤਾ ਹੀ ਨਹੀਂ ਸਾ ਬਾਕਸ ਉੱਥੋਂ ਤੱਕ ਇਹ ਇਸ ਬਾਬਤ ਬਾਰੇ ਤੁਸੀਂ ਜੋ ਹੈ ਜੋ ਤੁਹਾਡਾ ਨਾ ਘਟਨਾ ਪਈ ਹੈ ਇਸ ਬਾਬਤ ਬਾਰੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਜਾਣ ਹਾਂ ਉਧਰ ਜਾ ਕੇ ਅਸੀਂ ਪੁਲਿਸ ਜਾ ਕੇ ਦੱਸਿਆ ਉਹਨਾਂ ਪਰਚਾ ਲਿਖ ਲਿਆ ਸੀ ਉਹ ਕਿਦਾਂ ਸੁਲਝੇ ਕਰਾਂਗੇ ਮਸਾਫਤ ਨਹੀਂ ਹੁੰਦਾ ਬੰਦੇ ਜਿਹੜੇ ਬੰਦੇ ਜਿਹੜੇ ਹੈਗੇ ਕਿ ਤੁਹਾਡੀ ਪਛਾਣ ਦੇ ਵਿੱਚ ਆਪਣੇ ਪਹਿਲਾਂ ਵੀ ਦੇਖੀ ਹੋਣਾ ਬੰਦਿਆਂ ਨੂੰ ਨਹੀਂ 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 ਕੋਈ ਦਾ ਨਹੀਂ ਬੰਦੇ ਉਹ ਪਰੇ ਬੰਦੇ ਹੈ ਉਹ ਪਰੇ ਬੰਦੇ ਕੀ ਮੰਗ ਕਰਦੇ ਉਹ ਉਹ ਮੰਗ ਕੇ ਇਹੋ ਹੀ ਕਰਦੇ ਆ ਵੀ ਚਲੋ ਹੜਨਾ ਜੋ ਕੁਝ ਹੋ ਗਿਆ ਹੋ ਗਿਆ ਅੱਗੋਂ ਥੋੜੀ ਠੰਡ ਪਵੇ ਹਰ ਬੰਦੇ ਨਾਲ ਇਦਾਂ ਹੋ ਰਿਹਾ ਉਹ ਨਾ ਹੋਵੇ ਪਰ ਜੋ ਉਸ ਕਰੇ ਜਾਂ ਮਨੋ ਕੁ ਥੋੜਾ ਖਿਆਰ ਕੇ ਬਾਖੀ ਪਰ ਬੱਲਾ ਤਾਂ ਕੁਝ ਨਹੀਂ ਕਰ ਸਕਦਾ ਉਹ ਪਤਾ ਨਹੀਂ ਕੀ ਧੂੜ ਦੇ ਜਾਂ ਉਹ ਮਨੋ ਕੁ ਕਹਿ ਮੰਤਰ ਮੰਤਰ ਆਦੀਆ ਮੇਰੇ ਅਸੀਂ ਗੱਲ ਇਹ ਲੋਕਾਂ ਨੂੰ ਹੌਲ ਕਰਦੇ ਹਾਂ ਵੀ ਅਸੀਂ ਇਹੋ ਜਿਹੀ ਕਿੱਤਾਂ ਹੋ ਜਾਂਦੀ ਬੰਦੇ ਕੋਲ। ਪਰ ਨਹੀਂ ਸੁਣੀਦਾ ਵੀ ਦੇਖੀਦਾ ਸੀ। ਮਨ ਨਾਲ ਤੁਹਾਡੇ ਨਾਲ ਇਹ ਘਟਨਾ ਵਾਪਰ ਚੁਕੀ। ਉਹ ਕੱਲ੍ਹ ਹੋਈ ਹੈ। ਤੇ ਬਣਾ ਹਿੱਥੇ ਪਾ ਕੇ ਬਹਿ ਗਏ। ਬਹੁਤ ਸਾਰੇ ਤਦੇ ਤਾਂ ਹੀ ਕੋ ਗੱਲਬਾਤ ਕੱਲ ਨੂੰ ਨਾ ਹੋ ਹੋ। ਨਜ਼ਦੀਕ ਦੇ ਕੋਈ ਸੀਸੀਟੀਵੀ ਕੈਮਰੇ ਵਗੈਰਾ ਵੀ ਚਲੋਏ ਆ। ਕੈਮਰਾ ਇੱਕ ਹੈਗਾ ਉੱਥੇ ਸਾਹਮਣੇ। ਮਨਖਲ ਕਿਤਾ ਨਕਾਰੋ ਦਰਸ਼ਨ ਦਰਸ਼ਨ ਸੰਧਾ। ਉਹਦੇ ਨਾਲ ਪਹਿਲੂ ਮੈਂ ਤੇ ਨਿੰਦਰ ਗਏ ਹਾਂ। ਇਨੂੰ ਉਹਨਾਂ ਦਾ ਬੰਦਾ ਆਪਣੇ ਕੀ ਹੋ ਘਰ ਹੈ ਨਹੀਂ ਉਹਨੂੰ ਕਹਿਖ ਦੋ ਕਹਿੰਦਾ ਵੇਖ ਲਓ ਫਿਰ ਉਹ ਬੰਦਾ ਹੀ ਤਾਰ ਤੋੜ ਲਈ ਜੇ ਪਈ ਜਾਨੀਆਂ ਹੀ ਹਨ ਤੇ ਬਾਅਦ ਚ ਫੇਰ ਮਨ ਉਹਨਾਂ ਦਾ ਆ ਕੇ ਆ ਹੀ ਤੇ ਗੱਲ ਨਹੀਂ ਬਣੀ ਹੋਣੀ ਚਲੋ